ਵੇਖੋ ਕਿ ਬਟਾਲਾ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਵੱਲੋਂ ਡੇਰਾ ਰੋਡ, ਕਿ ਡੇਰਾ ਰੋਡ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈ ਗਈ ਗੋਲੀ। ਦੇਖੋ ਕਿ ਇੱਕ ਭੀੜ ਭਾੜ ਵਾਲਾ ਇਲਾਕਾ ਡੇਰਾ ਰੋਡ ਤੇ, ਕਿ ਵੇਖੋ ਅਣਪਛਾਤੇ ਵਿਅਕਤੀ ਆਉਂਦੇ ਤੇ ਗੋਲੀ ਚਲਾ ਕੇ ਚਲੇ ਜਾਂਦੇ ਆ। ਦੇਖੋ ਕਿ ਸਭ ਤੋਂ ਪਹਿਲਾਂ News Punjab ਚੈਨਲ ਤੇ ਕਿ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦਿਨ ਦਿਹਾੜੇ, ਕਿ ਦਿਨ ਦਿਹਾੜੇ, ਇਸ ਟਾਈਮ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਵੱਲੋਂ ਕਿ ਵੇਖੋ ਕਿ ਗੋਲੀ ਚਲਾਈ ਗਈ ਆ। ਦੇਖੋ ਲਾਈਵ ਤਸਵੀਰਾਂ News Punjab ਤੇ। ਸਭ ਤੋਂ ਪਹਿਲਾਂ ਕਿ ਬਟਾਲਾ ਸ਼ਹਿਰ ਦੇ ਵਿੱਚ ਅਣਪਛਾਤੇ ਵਿਅਕਤੀ ਵੱਲੋਂ ਗੋਲੀ ਚਲਾਈ ਗਈ। ਦੇਖੋ ਲਾਈਵ ਤਸਵੀਰਾਂ। ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਡੇਰਾ ਰੋਡ ਤੇ ਵੇਖੋ ਕਿ ਇੱਕ ਕਰਿਆਨੇ ਦੀ ਦੁਕਾਨ ਤੇ ਕੁਝ ਦਿਨ ਦਿਹਾੜੇ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ, ਜਿਸ ਦੀ ਸੀਸੀਟੀਵੀ ਵੀ ਆਈ ਸਾਹਮਣੇ। ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਮੈਨੂੰ ਕੁਝ ਦਿਨ ਪਹਿਲਾਂ ਗੈਂਗਸਟਰਾਂ ਵੱਲੋਂ ਫਿਰੌਤੀ ਦੀ ਧਮਕੀ ਆਈ ਸੀ। ਮੈਂ ਆਪਣੀ ਦਰਖਾਸਤ ਨੂੰ ਲੈ ਕੇ ਐਸਐਸਪੀ ਬਟਾਲਾ ਕੋਲ ਵੀ ਗਿਆ। ਮੈਂ ਖੱਜਲ ਖਰਾਬ ਵੀ ਹੋ ਕੇ ਵਾਪਸ ਆ ਗਿਆ, ਪਰ ਪੁਲਿਸ ਨੇ ਮੇਰੀ ਇੱਕ ਵੀ ਨਹੀਂ ਸੁਣੀ, ਕਿ ਪੁਲਿਸ ਨੇ ਇੱਕ ਵੀ ਮੇਰੀ ਨਹੀਂ ਸੁਣੀ। ਅੱਜ ਸਾਨੂੰ ਗੈਂਗਸਟਰਾਂ ਦੀਆਂ ਗੋਲੀਆਂ ਅੱਗੇ ਮਾਰਨ ਲਈ ਪੁਲਿਸ ਨੇ ਛੱਡ ਦਿੱਤਾ ਹੈ। ਅੱਜ ਮੇਰੀ ਦੁਕਾਨ ਤੇ ਗੋਲੀ ਚੱਲ ਗਈ। ਮੈਂ ਪੁਲਿਸ ਨੂੰ ਬਹੁਤ ਵਾਰ ਜਾ ਕੇ ਬੇਨਤੀ ਕੀਤੀ ਸੀ ਕਿ ਮੇਰੀ ਸਿਕਿਉਰਿਟੀ ਦਾ ਪ੍ਰਬੰਧ ਕਰੋ, ਪਰ ਪੁਲਿਸ ਨੇ ਮੇਰੀ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਕੀਤਾ। ਦੂਸਰੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਦੇ ਡੀਐਸਪੀ ਸੰਜੀਵ ਕੁਮਾਰ ਨੇ ਕਿਹਾ ਕਿ ਜਾਣਕਾਰੀ ਮਿਲੀ ਸੀ ਕੰਟਰੋਲ ਰੂਮ ਤੋਂ ਕਿ ਗੋਲੀ ਚੱਲੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ, ਕੋਈ ਵੀ ਜ਼ਖਮੀ ਨਹੀਂ ਹੋਇਆ। ਜੋ ਇਹਨਾਂ ਨੇ ਦਰਖਾਸਤ ਦਿੱਤੀ ਹੈ, ਉਸ ਦੇਖ ਕੇ ਵੀ ਕਾਰਵਾਈ ਕਰ ਰਹੇ ਹਾਂ, ਕਿ ਉਸ ਵੱਲ ਵੇਖ ਕੇ ਹੀ ਕਾਰਵਾਈ ਕਰ ਰਹੇ ਹਾਂ। ਕਿ ਬਟਾਲਾ ਸ਼ਹਿਰ ਦੇ ਵਿੱਚ ਦੇਖੋ ਕਿ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਡੇਰਾ ਰੋਡ ਤੇ ਚੱਲੀ ਗੋਲੀ। ਦੇਖੋ ਲਾਈਵ ਤਸਵੀਰਾਂ News Punjab ਤੇ।
ਮਾੜਾ ਜਿਹਾ ਦੱਸ ਦਿਓ ਜੀ, ਕੀ ਹੋਇਆ ਕੀ ਹੈ?
ਹੁਣ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀ ਕਿ ਇੱਥੇ ਰਕੇਸ਼ ਕੁਮਾਰ ਐਂਡ ਸੰਸ ਦੀ ਦੁਕਾਨ ਹੈ ਇੱਥੇ ਡੇਰਾ ਰੋਡ ਤੇ, ਤੇ ਉੱਥੇ ਕੋਈ ਫਾਇਰ ਹੋਏ ਨੇ। ਇੱਥੇ ਆ ਕੇ ਵੇਖਿਆ ਤੇ ਦੁਕਾਨ ਦੇ ਮਾਲਕ ਜਿਹੜੇ ਨੇ, ਉਹਨਾਂ ਦਾ ਬੇਟਾ ਸ਼ਾਇਦ ਮੈਨੂੰ ਮਿਲਿਆ ਜੀ। ਮੈਨੂੰ ਨੇ ਦੱਸਿਆ ਕਿ ਦੁਕਾਨ ਦੇ ਬਾਹਰ ਇੱਕ ਫਾਇਰ ਕਰਕੇ ਗਏ ਤੇ ਇਹਨਾਂ ਦਾ EMPLOYEE ਮਗਰ ਭੱਜਿਆ ਵੀ ਹੈ, ਪੈਦਲ ਹੀ ਆਇਆ ਸੀ ਤੇ ਟੁਵਰਡਸ ਡੇਰਾ ਵਾਲੀ ਸਾਈਡ ਤੇ ਭੱਜੇ ਨੇ ਪੁਲ ਦੇ ਨੀਚੇ ਤੋਂ। ਮਗਰ ਗਿਆ, ਕਹਿੰਦਾ ਕਿ ਉਹਦੇ ਜਾ ਕੇ ਇੱਕ ਹੋਰ ਫਾਇਰ ਉਹਨੇ ਕੀਤਾ ਤੇ ਵਾਪਸ ਮੁੜ ਆਇਆ। ਤੇ ਜਾ ਕੇ ਦੇ ਇਹਨਾਂ ਦੇ ਹਾਲ ਦੀ ਘੜੀ ਤੇ ਇਹਨਾਂ ਨੇ ਦੱਸਿਆ ਕਿ ਜੋ ਦਾ ਦੁਕਾਨ ਦਾ EMPLOYEE ਦੁਕਾਨ ਦੇ ਕੋਈ ਇੱਕ ਕਰਕੇ ਗਏ ਨੇ, ਉਹਦੇ EMPLOYEE ਨੇ ਦੱਸਿਆ ਕਿ ਅੱਗੇ ਜਾ ਕੇ ਉਹਨਾਂ ਨੇ ਇੱਕ ਹੋਰ ਫਾਇਰ ਕੀਤਾ।
ਫਾਇਰ ਹੋਏ ਤੇ ਸਰ, ਇਹਨਾਂ ਦਾ ਕੰਪਲੇਂਟ ਆ ਕਿ ਮੈਨੂੰ ਫਿਰੌਤੀ ਦੀ ਕਾਲ ਆਈ ਸੀ, ਪੁਲਿਸ ਨੇ ਮੇਰੀ ਖੱਜਲ ਖੁਆਰੀ ਕੀਤੀ।
ਹਾਂ।
ਮੈਨੂੰ ਬਿਨਾਂ
ਮੈਂ ਲਈ ਇਹਨਾਂ ਕੋਲ ਦਰਖਾਸਤ। ਚਲੋ ਮੇਰੇ ਪਰਸਨਲੀ ਮੇਰੇ ਨੋਟਿਸ ਹੈ ਨਹੀਂ, ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਜਾ ਕੇ ਤੇ ਐਸਐਸਪੀ ਸਾਹਿਬ ਨੂੰ ਮਿਲੇ ਸੀ, ਬਟ ਉਹ ਮੈਂ ਦੇਖ ਰਿਹਾ ਸੀ ਕਿ ਦਰਖਾਸਤ ਇਹਨਾਂ ਦੇ ਮੋਬਾਈਲ ਦੇ ਵਿੱਚੋਂ ਮੈਂ ਕਲਿੱਕ ਕੀਤੀ ਹੈ ਜੀ, ਤੇ ਪਤਾ ਕਰ ਲੈਣਾ ਕਿਹੜੀ ਦਰਖਾਸਤ ਸੀ ਤੇ ਕੀ ਕਾਰਵਾਈ ਹੋਈ ਸੀ।
ਕੀ ਲੱਗਦਾ, ਕਿਉਂ ਜਦੋਂ ਇੱਕ ਬੰਦੇ ਨੂੰ ਫਿਰੌਤੀ ਆ ਗਈ, ਧਮਕੀ ਆ ਗਈ, ਕੀ ਪੁਲਿਸ ਵੇਟ ਕਰਦੀ ਹੈ ਵੀ ਗੋਲੀ ਚੱਲੇ ਤੇ ਫੇਰ ਹੀ ਉਹਦੇ ਕੋਲ ਜਾਈਏ?
ਨਹੀਂ, ਇਸ ਤਰੀਕੇ ਦਾ ਜਿੰਨੀਆਂ ਵੀ ਇੱਥੇ ਜਿਹੜੀਆਂ ਬਾਕੀ ਕਾਲ ਆਉਂਦੀਆਂ ਨੇ ਜਾਂ ਦੂਸਰੀਆਂ ਹੈਗੀਆਂ, ਉਹਦੇ ਤੇ ਸਾਰੇ ਐਕਸ਼ਨ ਕਰਕੇ ਤੇ ਸਾਰੇ ਪਹਿਲੇ ਕਢਾਈ ਜਾਂਦੀ ਹੈ ਕਿ ਕੀ ਪਹਿਲੇ ਜੈਨੂਅਨਿਟੀ ਦੇਖ ਲਈਏ ਉਹਦੀ ਕੀ ਹੈਗੀ ਹੈ, ਫਿਰ ਉਹਦੀ ਅਸੀਂ ਅੱਗੇ ਅਸੀਂ ਐਕਸ਼ਨ ਕਰਦੇ ਹਾਂ ਜੀ।
ਸੀਸੀਟੀਵੀ ਆਈ?
ਸੀਸੀਟੀਵੀ ਹੁਣ ਬਸ ਜਸਟ ਆਪਣਾ 4-5 ਮਿੰਟ ਹੀ ਹੋਏ ਨੇ ਮੈਨੂੰ ਪਹੁੰਚਿਆ। ਠੀਕ ਹੈ ਜੀ।
ਆਈ ਆ ਮੰਗਲਵਾਰ ਐਸਐਸਪੀ ਸਾਹਿਬ ਨੂੰ ਮਿਲਦੇ ਆ, ਉਹ ਕਹਿੰਦੇ ਰਿਟਨ 'ਚ ਦਰਖਾਸਤ ਦਿਓ। ਅਸੀਂ ਦਰਖਾਸਤ ਦੇਣ ਜਾਂਦੇ ਆ, ਜਿੱਥੇ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਧੁੱਪੇ ਬਹਿ ਕੇ ਆ ਜਾਂਦੇ ਆ 2-2 ਘੰਟੇ। ਅਗਲੇ ਦਿਨ ਅਸੀਂ ਜਾਂਦੇ ਆ, ਉਹ ਫੇਰ ਉੱਥੇ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ। ਉਹ ਕਹਿੰਦੇ ਐਸਐਚਓ ਨੂੰ ਮਿਲੋ, ਐਸਐਚਓ ਕਹਿੰਦਾ ਮਾਰਕ ਕਰਾਓ ਚਿੱਠੀ। ਭਾਜੀ ਤੁਸੀਂ ਮਾਰਕ ਨਹੀਂ, ਅਸੀਂ ਤੇ ਕਰਨੀ ਨਹੀਂ।
ਥਾਣਾ ਕਿਹੜਾ ਲੱਗਦਾ?
ਸਾਨੂੰ ਇਹ ਸਿਟੀ ਥਾਣਾ ਲੱਗੇ ਕਰਦਾ ਹੈ। ਇਹ ਕਹਿੰਦੇ ਮਾਰ ਕੇ ਇੱਕ ਬੰਦੇ ਤੇ ਗੋਲੀ ਚੱਲਣ ਦੀ ਹੈ, ਦੂਜਾ ਤੁਸੀਂ ਮਾਰਕ ਕਰਾਉਂਦੇ ਹੋ, ਇਹਦਾ ਮਤਲਬ ਮਾਰਕ ਨਾਲ ਕੰਮ ਚੱਲ ਜਾਏਗਾ। ਫੇਰ ਅਗਲੇ ਦਿਨ ਅਸੀਂ ਜਾਂਦੇ ਆ, ਉਹ ਇੱਕ ਅਫਸਰ ਸਾਨੂੰ ਹੋਰ ਮਿਲਦਾ, ਉਹ ਸਾਨੂੰ ਕਹਿੰਦਾ ਜੀ ਤੁਸੀਂ ਸਾਮੀ ਹੋਣੇ ਹੋ। ਇਹਦਾ ਮਤਲਬ ਕੀ ਕਾਰੋਬਾਰ ਕਰਨਾ ਜ਼ਹਿਰ ਹੈ? ਅਸੀਂ ਕਿੱਥੇ ਚੱਲ ਜਾਈਏ? ਅਸੀਂ ਭਾਜੀ ਉੱਦਾਂ ਹੀ ਦੁਕਾਨ ਨਹੀਂ ਖੋਲ੍ਹਣੀ ਜਦ ਤੱਕ ਇਹ ਬੰਦੇ ਨਹੀਂ ਫੜੇ ਜਾਂਦੇ ਜਾਂ ਇਹ ਕੰਮ ਕਰਨ ਨੂੰ ਕੋਈ ਆਸ਼ਵਾਸਨ ਨਹੀਂ ਮਿਲਦਾ ਕਿ ਅਸੀਂ ਕੰਮ ਕਰ ਸਕਦੇ ਆ। ਅਸੀਂ ਭੈਣ ਚੋ ਟੈਕਸਾਂ ਦੇ ਕੇ ਵੀ ਚੋਰ ਆ ਤੇ ਸਾਡੇ ਪੱਲੇ ਕੀ ਰਹਿ ਗਿਆ? ਡੇਰਾ ਰੋਡ ਬੰਦ ਰਹੇਗਾ। ਮੇਰੇ ਨਾਲ ਜਿਹੜਾ ਕਰਿਆਨੇ ਦਾ ਸਾਥ ਦੇਗਾ ਉਹਦੀ ਮਿਹਰਬਾਨੀ ਹੈ, ਜਿਹੜਾ ਨਹੀਂ ਦੇਗਾ ਉਹਦੀ ਵੀ ਮਿਹਰਬਾਨੀ ਹੈ, ਪਰ ਹਾਲ ਫਿਲਹਾਲ ਲਈ ਇਹ ਬਾਜ਼ਾਰ ਬੰਦ ਜੇ, ਸਾਡੇ ਕੋਲ ਇੱਥੇ ਕੰਮ ਨਹੀਂ ਹੋ ਸਕਦਾ।
ਗੱਲ ਇਹ ਆ ਜੀ, ਜਦੋਂ ਫਿਰੌਤੀ ਆਈ ਆ, ਫਿਰੌਤੀ ਆਉਣ ਤੋਂ ਬਾਅਦ ਪੁਲਿਸ ਕੋਲ ਕੰਪਲੇਂਟ ਕੀਤੀ ਆ ਤੇ ਇਹ ਪੁਲਿਸ ਪ੍ਰਸ਼ਾਸਨ ਨੇ ਜਾਂ ਇੱਥੋਂ ਦੀ ਸਰਕਾਰ ਨੇ ਕੀ ਐਕਸ਼ਨ ਲਿਆ ਆ?
ਕਿੰਨਾ ਭਰਿਆ ਬਾਜ਼ਾਰ ਆ ਵੀ ਇੱਥੇ ਬੰਦਾ ਗੋਲੀ ਚਲਾ ਕੇ, ਪੈਦਲ ਗੋਲੀ ਚਲਾ ਕੇ, ਪੈਦਲ ਪੈਦਲ ਬੰਦਾ ਚਲਾਉਂਦਾ।
ਕੀ ਇਹ ਚਾਲ ਦੀ ਸੇਫਟੀ ਆ? ਇਹ ਦੱਸਿਆ ਜਾਵੇ ਕਿ ਇੱਥੋਂ ਦੇ ਨਾਗਰਿਕ ਦੀ, ਪੰਜਾਬ ਦੇ ਸ਼ਹਿਰੀ ਦੀ ਕੀ ਸੁਰੱਖਿਆ ਕਰ ਰਹੀ ਹੈ ਸਰਕਾਰ ਜਾਂ ਪੁਲਿਸ ਮੁਲਾਜ਼ਮ, ਪੁਲਿਸ ਨੇ ਕੀ ਐਕਸ਼ਨ ਲਿਆ ਆ?
ਭਾਜੀ, ਇਹ ਦੁਕਾਨ ਨਹੀਂ ਜੇ ਖੋਲਣੀ। ਅਸੀਂ ਭੈਣ ਬੱਚੇ ਥੋੜੀ ਮਰਵਾ ਲੈਣੇ ਆ।
ਜਾਂ ਪਤਾ ਲੱਗ ਗਿਆ ਕਿ ਸਾਡੇ ਪੰਜਾਬ ਦਾ ਇਹ ਹਾਲ ਆ ਤੇ ਅੱਜ ਕਿਹੜਾ ਅੱਗੋਂ ਜਾਨਾਂ ਮਾਰਨ ਤੱਕ ਆ ਗਏ ਆ।
ਉਹਦੇ ਝਾਤੀ ਮਾਰੋ, ਬਾਜ਼ਾਰ ਬੰਦ ਜੇ। ਮਾਰੋ ਝਾਤੀ, ਬਾਜ਼ਾਰ ਬੰਦ ਜੇ।
ਉਹਨਾਂ ਨੇ ਕੋਈ ਕਸਰ ਨਹੀਂ ਛੱਡੀ।
ਬਾਜ਼ਾਰ ਬੰਦ ਜੇ, ਬਾਜ਼ਾਰ ਨਹੀਂ ਖੁੱਲੇਗਾ।
ਉਹ ਇੱਥੇ ਫੱਜ ਫਾਇਰਿੰਗ ਕਰਕੇ ਗਏ ਆ ਕਿ ਇਹਨਾਂ ਨੇ ਫੌਜ ਜੀ ਸਾਡੀ ਗੱਲ ਨਹੀਂ ਮੰਨੀ ਹੈਗੀ।
ਕੋਈ ਨਾਂ ਨਹੀਂ ਉਹਨੇ ਲਿਆ, ਅਣਪਛਾਤਾ ਜਰਮਨੀ ਦਾ,
ਰੰਗਦਾਰੀਆਂ ਨਾ ਆਇਆ ਕੋਈ ਹੈਗਾ ਕੋਈ ਜਾਣਾ ਦਾ ਅਨਨੋਨ ਕਾਲ ਦੇ ਦਿੱਤੀ।
ਜਰਮਨੀ ਦਾ।
ਮੋਨੂ ਭਾਜੀ, ਬੀਤੇ ਦਿਨਾਂ ਤੁਸੀਂ ਇੱਕ ਜਿਹੜੀ ਆਵਾਜ਼ ਵੀ ਕੱਢੀ ਕਿ ਮੈਨੂੰ ਆਈ ਹੈ ਤੁਸੀਂ।
ਮੈਂ ਤੁਹਾਡੇ ਨਾਲ ਹਾਂਜੀ ਗੱਲ ਕੀਤੀ, ਤੁਹਾਡੇ ਨਾਲ ਮੀਡੀਆ 'ਚ ਵੀ ਗੱਲ ਕੀਤੀ, ਕਲਸੀ ਸਾਹਿਬ ਤੱਕ ਵੀ ਗੱਲ ਗਈ ਸੀ, ਸੋਢੀ ਭਾਜੀ ਨਾਲ ਵੀ ਗੱਲ ਹੋਈ ਸੀ। ਉਹ ਕਹਿੰਦੇ ਹੋ ਸਕਦਾ ਫੇਕ ਕਾਲ ਹੋਏ, ਪਰ ਇਹ ਫੇਕ ਕਾਲ ਨਹੀਂ ਜੇ ਨਿਕਲੀ, ਅੱਜ ਸ਼ਰੇਆਮ ਗੋਲੀ ਚੱਲੀ ਹੈ।
ਨੰਬਰ ਦੇ ਕੇ ਟਰੇਸ ਕਰੋ, ਇੱਕ ਮਿੰਟ ਫੜਿਆ ਜਾਂਦਾ ਕਿਹੜਾ ਔਖਾ ਕੰਮ ਹੈ?
ਭਾਜੀ, ਅਸੀਂ ਨੰਬਰ ਦਿੱਤਾ ਤੁਹਾਨੂੰ।
ਗੱਲ ਇਹ ਆ ਜੀ, ਨੰਬਰ ਦਿੱਤਾ, ਫੇਕ ਕਾਲ ਤੇ ਕਰਨਾ ਚਾਹੀਦਾ।
ਮੋਦੀ ਸੁੱਤਾ ਪਿਆ ਵਾ।
ਅਸੀਂ ਨੰਬਰ
ਫਰੋਤੀ ਦੀ ਮੰਗ ਜਿਹੜੀ ਹੋਈ ਹੈ, ਉਹਦੇ ਬਾਰੇ ਤੁਸੀਂ ਕੋਈ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਦਰਖਾਸਤ?
ਦਿੱਤੀ ਜੀ, ਦਿੱਤੀ ਜੀ। ਸਾਨੂੰ ਕਹਿੰਦੇ ਕਦੀ ਇੱਥੋਂ ਮਾਰਕ ਕਰਾਓ, ਕਦੀ ਉੱਥੋਂ ਕਰਾਓ, ਕਦੀ ਜੋਸ਼ੀ ਸਾਹਿਬ ਕੋ ਕਰਾਓ, ਅਨਿਲ ਭਾਜੀ ਕੋ ਕਰਾਓ। ਅਸੀਂ ਉੱਥੇ ਜਾ ਕੇ ਬਹਿ ਕੇ ਆਉਂਦੇ, ਸਾਡੀ ਕਿਸੇ ਨੇ ਨਹੀਂ ਜੀ ਸੁਣੀ।
ਆਪਾਂ ਕੰਮ ਕਰੀਏ ਮਾਰਕਾ ਕਰਾਈਏ ਫਰੋਤੀ
ਆਪਾਂ ਨਹੀਂ ਭਾਜੀ, ਆਪਾਂ ਖੋਲ੍ਹਦੇ ਨਹੀਂ ਬਾਜ਼ਾਰ।
ਪਰ ਇਹ ਰਕੇਸ਼ ਕੁਮਾਰ ਹੈ ਸਾਹਿਬ ਦੀ ਦੁਕਾਨ ਦੁਬਾਰਾ ਤੇ ਕਾਲ ਕਰਾਈ ਉੱਥੇ ਫਾਇਰ ਕਰਕੇ ਗਿਆ।
WhatsApp ਤੇ ਪਾ ਦਿਓ।
ਹੈ ਨੰਬਰ ਉਹਨਾਂ ਦਾ?
ਉਹਨਾਂ ਨੇ ਸਾਨੂੰ ਦੋ ਟਾਈਮ ਮਾਰ ਕੇ ਭਜਾਇਆ। ਇਹਨਾਂ ਨੇ ਮਾਰਕ ਨਹੀਂ ਕੀਤੀ ਬਹੁਤੀ ਸਾਡੀ ਚਿੱਠੀ, ਮਾਰਕ ਨਹੀਂ ਕੀਤੀ। ਅਸੀਂ ਖਲੋ ਕੇ ਪਾਗਲਾਂ ਨੂੰ 2-2 ਘੰਟੇ ਆਏ ਉੱਥੇ। ਅਸੀਂ ਅਨਿਲ ਹੋਣਾਂ ਨੂੰ ਵੀ ਮਿਲਣਾ ਸੀ, ਉਹਨਾਂ ਨੇ ਨਹੀਂ, ਉੱਥੇ ਬੈਠੇ ਆ 2-2 ਘੰਟੇ, ਕੋਈ ਮਾਰਕ ਨਹੀਂ ਕੀਤੀ ਭਾਜੀ। ਹਾਂਜੀ, ਹਾਂਜੀ, ਉਸ ਤੋਂ ਬਾਅਦ ਜਿਹੜੇ ਬਾਹਰ ਉਹ ਨਹੀਂ ਬੈਠੇ ਹੁੰਦੇ ਜਿਹੜੇ, ਹਾਂਜੀ, ਹਾਂਜੀ, ਐਸਐਸਪੀ ਸਾਹਿਬ ਨੂੰ ਅਸੀਂ ਆਪ ਮਿਲੇ ਸੀਗੇ। ਉਹ ਜਿਹੜੇ ਆ ਹੁਣ ਨੇ ਮਹਿਤਾਬ ਸਿੰਘ, ਉਹਨਾਂ ਨੇ ਸਾਡੀ ਗੱਲ ਵੀ ਸੁਣੀ ਹੈ। ਉਹਨਾਂ ਨੇ ਕਿਹਾ ਚਿੱਠੀ ਲਿਖਾਓ। ਅਸੀਂ ਮਾਰਕ ਕਰਾਉਣ ਦੇ ਚੱਕਰ 3 ਦਿਨ ਧੱਕੇ ਖਾਂਦੇ ਰਹੇ ਆ।
ਕਰਦੇ ਸੀ।
ਮੇਰਾ ਨਾਮ ਪ੍ਰੀਤਮ ਸਿੰਘ ਜੀ, ਕਰਿਆਨੇ ਦੁਕਾਨ ਦੀ ਸ਼ੋਪ ਤੇ ਕੰਮ ਕਰੀਦਾ ਜੀ।
ਕਰਿਆਨੇ ਦੀ ਦੁਕਾਨ?
ਹਾਂਜੀ, ਮਨੂ ਜੀ, ਮਨੂ।
ਕੀ ਹੋਇਆ ਜੀ?
ਅਸੀਂ ਏਦਾਂ ਸਵੇਰੇ ਦੁਕਾਨ ਤੇ ਆਏ ਆ ਜੀ, ਏਦਾਂ ਬੈਠੇ ਆ, ਗਾਹਕ ਗੂਹਕ ਨੂੰ ਸੌਦਾ ਦੇ ਦੇਣ, ਮੁੰਡਾ ਆਇਆ ਮੂੰਹ ਮਾਂਹ ਬੰਨ੍ਹ ਕੇ, ਉਹਨੇ ਫਾਇਰ ਕੀਤੇ ਆ। ਅਸੀਂ ਉਸੇ ਵੇਲੇ ਮਗਰ ਮੈਂ ਭੱਜਿਆ ਵਾਂ, ਉਹਨੇ ਫੇਰ ਇੱਕ ਫਾਇਰ ਆ ਕੇ ਇੱਥੇ ਬੈਂਕ ਲਾਗੇ ਆ ਕੇ ਕੀਤਾ ਜੇ।
ਅੱਛਾ, ਤੁਸੀਂ ਮਗਰ ਭੱਜੇ?
ਹਾਂਜੀ, ਮੈਂ ਮਗਰ ਭੱਜਿਆ।
ਗੱਲਬਾਤ ਹੋਈ ਉਹਦੀ?
ਹਾਂਜੀ।
ਕੋਈ ਗੱਲਬਾਤ ਹੋਈ, ਤੁਸੀਂ ਆਵਾਜ਼ ਦਿੱਤੀ?
ਆਵਾਜ਼ ਦਿੱਤੀ ਮੈਂ, ਮਗਰੋਂ, ਪਰ ਉਹ ਬਹੁਤ ਸਪੀਡ ਭੱਜ ਗਿਆ।
ਪੈਦਲ ਸੀ?
ਪੈਦਲ ਸੀ। ਅੱਗੇ ਜਾ ਕੇ ਕਿਤੇ ਮੰਡੀ ਅੰਦਰ ਜਾ ਕੇ ਉਹਨੇ ਕੋਈ ਨਾਲ ਉਹਦੇ ਜਿਹੜਾ ਵੀ ਹੋਏਗਾ ਨਾ ਬਹਿ ਕੇ ਚਲਾ ਗਿਆ ਉਹ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਕਾਰਤਿਕ ਹੈ ਜੀ।
ਅੱਛਾ, ਕੀ
ਮਨੂ ਦੀ ਹੱਟੀ ਤੋਂ ਆਪਣਾ ਕਰਿਆਨੇ ਦਾ ਕੰਮ ਜੇ। ਤੇ ਪਿਛਲੇ ਸੋਮਵਾਰ ਸਾਨੂੰ ਧਮਕੀ ਆਈ ਸੀ, ਜਰਮਨੀ ਦਾ ਮੇਰੇ ਖਿਆਲ ਨਾਲ ਨੰਬਰ ਸੀ, ਤੇ ਉਹ ਸਾਡੇ ਕੋਲ 30 ਲੱਖ ਦੀ ਫਿਰੌਤੀ ਦੀ ਉਹਨੇ ਮੰਗ ਕੀਤੀ। ਅਸੀਂ ਇਹੋ ਹੀ ਖਬਰ ਪਹਿਲਾਂ ਐਮਐਲਏ ਸਾਹਿਬ ਤੱਕ ਪਹੁੰਚਾਈ ਤੇ ਉਹਨਾਂ ਨੇ ਸਾਨੂੰ ਐਸਐਸਪੀ ਸਾਹਿਬ ਕੋਲ ਭੇਜਿਆ। ਅਸੀਂ ਆਪਣੀ ਲੈਟਰ ਲੈ ਕੇ ਐਸਐਸਪੀ ਸਾਹਿਬ ਕੋਲ ਗਏ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਐਸਐਚਓ ਨੂੰ ਮਿਲੋ ਉਹਨਾਂ ਨੂੰ, ਤੇ ਉਹਨਾਂ ਨੇ ਸਾਨੂੰ ਮਤਲਬ 2 ਦਿਨ ਏਦਾਂ ਸਵੇਰੇ ਸਾਡੀ ਕਾਰਵਾਈ ਉੱਥੇ ਕੀ ਖਲੋਤੀ ਰਹੀ ਸੀ। ਕਾਰਵਾਈ ਕੋਈ ਨਹੀਂ, ਕਦੀ ਉੱਧਰ ਭੇਜ ਦਿੰਦੇ ਮਾਰਕ ਕਰਾਓ, ਕਦੀ ਉੱਧਰ ਮਾਰਕ ਕਰਾਓ ਚਿੱਠੀ। ਹੁਣ ਬੰਦਾ ਕਾਰੋਬਾਰ ਕਰੇ ਕਿ ਚਿੱਠੀਆਂ ਮਾਰਕ ਕਰਾਏਗਾ? ਇੱਕ ਸਾਨੂੰ ਧਮਕੀ ਆਈ ਆ, ਇੱਕ ਅਸੀਂ ਕਾਰੋਬਾਰ ਕਰਨੇ, ਕੋਈ ਦੋ ਨੰਬਰੀ ਧੰਦਾ ਤੇ ਕਰੇ ਨਹੀਂ ਕਰਦੇ। ਅਸੀਂ ਆਪਣਾ ਕੰਮ ਕਰਨੇ, ਕਰਿਆਨੇ ਦੀ ਨਿੱਕੀ ਜਿਹੀ ਦੁਕਾਨ ਸਾਡੀ, ਨਿੱਕੇ ਜਿਹੇ ਕਾਰੋਬਾਰੀ ਆ। ਤੇ ਉੱਥੇ ਬਾਹਰ ਕੋਈ ਕਾਰਵਾਈ ਹੋਈ ਨਾ ਸਾਡੇ ਤੇ, ਨਾ ਕੋਈ ਸਾਨੂੰ ਗਨਮੈਨ ਮਿਲਿਆ, ਨਾ ਸਾਡੀ ਚਿੱਠੀ ਲਈ ਇਵਨ ਕਿਸੇ ਨੇ। ਅੱਜ ਇਹ ਹੋਇਆ, ਅੱਜ ਇੱਕ ਛੋਟਾ ਜਿਹਾ ਮੁੰਡਾ ਆਂਦਾ ਮੂੰਹ ਬੰਨ੍ਹ ਕੇ, ਉਹ ਸ਼ਰੇਆਮ ਦਿਨ ਦਿਹਾੜੇ ਚਿੱਟੀ ਦੁਪਹਿਰ ਭਰੇ ਬਾਜ਼ਾਰ ਗੋਲੀ ਚਲਾ ਕੇ ਜਾਂਦਾ, ਸਿੱਧਾ ਫਾਇਰ ਕੱਢਦਾ ਉਹ। ਕਿਸਮਤ ਸਾਡੀ ਚੰਗੀ ਸੀ, ਬਚ ਗਏ। ਮਾੜੀ ਹੋਏ ਕਰਦੀ ਜੇ ਮਰ ਜਾਣਾ ਸੀ। ਤੇ ਹੁਣ ਇੱਥੇ ਕੰਮ ਕਰਨ ਦਾ ਫਾਇਦਾ ਤੇ ਕੋਈ ਹੈ ਨਹੀਂ। ਇੰਨਾ ਚੰਗਾ ਤੇ ਯੂਪੀ ਬਿਹਾਰ ਚੱਲ ਜਾਈਏ।
ਫਾਇਰ ਹੋਏ?
ਇੱਕ ਰਾਉਂਡ ਫਾਇਰ ਹੋਇਆ।
ਲੱਗਾ ਤਾਂ ਨਹੀਂ ਕਿਸੇ ਨੂੰ?
ਲੱਗਾ, ਬਚਾ ਰਿਹਾ। ਤੇ ਧਮਕੀਆਂ ਨੂੰ ਇਹ ਆਈ ਕਿ ਸਿੱਧੀ ਗੋਲੀਆਂ ਮਾਰਾਂਗੇ। ਹੁਣ ਅਸੀਂ ਬੱਚੇ ਪਾਲੀਏ ਕਿ ਅਸੀਂ ਕੀ ਕਰੀਏ? ਕਾਰੋਬਾਰ ਕਰਨਾ ਇੱਥੇ ਔਖਾ ਹੋ ਚੁੱਕਿਆ ਦਾ। ਇੱਕ ਨੰਬਰੀ ਕਾਰੋਬਾਰ ਕਰਕੇ ਵੀ ਸਾਨੂੰ ਧੱਕੇ ਵੱਜੇ ਕਰਦੇ ਆ।